ਹਾਂਜੀ ਹਾਂਜੀ, ਪਹਿਲਾ ਕੁਰਿੰਥੀਆਂ ਚੌਦਾਂ ਜੀ।
ਪ੍ਰੇਮ ਦੇ ਮਗਰ ਲੱਗੋ, ਤਾਂ ਵੀ ਆਤਮਿਕ ਦਾਨਾਂ ਨੂੰ ਲੋਚੋ, ਪਰ ਵੱਧ ਕੇ ਇਹੋ ਜੋ ਤੁਸੀਂ ਅਗੰਮ ਵਾਕ ਕਰੋ।
ਹਾਲੇਲੂਇਆ। ਕੀ ਕਹਿੰਦਾ ਵਚਨਾਂ ਦਾ? ਪ੍ਰੇਮ ਦੇ ਮਗਰ ਕੀ ਆ? ਲੱਗੋ। ਹਾਲੇਲੂਇਆ। ਕਿਹਦੇ ਮਗਰ? ਹਾਲੇਲੂਇਆ। ਪਹਿਲਾ ਹੁਕਮ ਕੀ ਆ? ਹਾਲੇਲੂਇਆ। ਪਹਿਲਾ ਹੁਕਮ ਕੀ ਆ? ਪ੍ਰੇਮ। ਅੱਗੇ ਕੀ ਲਿਖਿਆ? ਇੱਕ ਇੱਕ ਲਾਈਨ ਪੜ੍ਹੀ।
ਜਿਹੜਾ ਪਰਾਈ ਭਾਖਿਆ ਬੋਲਦਾ ਹੈ, ਉਹ ਮਨੁੱਖਾਂ ਨਾਲ ਨਹੀਂ ਸਗੋਂ ਪਰਮੇਸ਼ਰ ਨਾਲ ਬੋਲਦਾ ਹੈ।
ਹਾਂ ਹਾਂ, ਬਸ, ਆਮੀਨ।
ਆਮੀਨ।
ਕੀ ਲਿਖਿਆ ਇਸ ਵਾਸਤੇ ਤੇ ਜਗ੍ਹਾ ਤੇ ਕੀ ਲਿਖਿਆ ਵਾ? ਆਂਦਾ ਜਿਹੜਾ ਪਰਾਈ ਭਾਖਿਆ ਬੋਲਦਾ ਏ, ਉਹ ਕੀ ਆ? ਮਨੁੱਖ ਨਾਲ ਨਹੀਂ, ਕਿਹਦੇ ਨਾਲ ਗੱਲ ਕਰਦਾ ਉਹ? ਕਿਹਦੇ ਨਾਲ? ਹੁਣ ਆਹ ਸਿਸਟਰ, ਆਹ ਸਿਸਟਰ, ਉਹ ਸਿਸਟਰ ਬੋਲ ਰਹੇ ਸੀ, ਕਿਹਦੇ ਨਾਲ ਗੱਲ ਕਰਨ ਦੇ ਭਲਾ? ਪਰਮੇਸ਼ਵਰ ਦੇ ਨਾਲ। ਕਿਹਦੇ ਨਾਲ? ਜਿਹਦੀ ਪਰਾਈ ਜਿਹੜਾ ਪਰਾਈ ਭਾਸ਼ਾ ਬੋਲਦਾ ਹੈ, ਕਿਹਦੇ ਨਾਲ ਗੱਲ ਕਰਦਾ ਵਾ ਉਹ? ਇਹ ਆ ਗੈਰ ਭਾਸ਼ਾ ਦਾ ਮਤਲਬ ਕਿ ਅਸੀਂ ਪਰਮੇਸ਼ਵਰ ਦੇ ਨਾਲ ਗੱਲਾਂ ਕਰਦੇ ਆ, ਇਹ ਸਿਰਫ ਪਰਮੇਸ਼ਵਰ ਨੂੰ ਪਤਾ ਵਾ। ਜਿਹੜੀ ਗੈਰ ਭਾਸ਼ਾ ਬੋਲਣ ਡਿਆ ਸਿਸਟਰ, ਇੱਕ ਵਾਰੀ ਫੇਰ ਬੋਲਿਓ। ਬਸ ਇਹ ਕਿਸੇ ਲਈ ਪ੍ਰੇ ਕਰ ਰਹੀ ਹੈ? ਇਹ ਕਿਹਦੇ ਵਾਸਤੇ ਪ੍ਰੇ ਕਰ ਰਹੀ? ਬਲੈਸ ਨਹੀਂ ਹੁੰਦੇ ਜਾਣਾ ਵਾ, ਇਹਦੇ ਕੰਮ ਸੈੱਟ ਹੁੰਦੇ ਜਾਣੇ ਆ। ਅਸੀਂ ਕਿਸੇ ਦੀ ਪ੍ਰੇ ਕਰਦੇ ਹੁੰਦੇ ਆ ਉਸ ਵੇਲੇ। ਰੀਸੋ ਖਾਨਾ ਲਾਬਾ ਲਾਬਾ ਸ਼ਕਨ, ਵੱਖੋ ਵੱਖਰੀਆਂ ਚੀਜ਼ਾਂ ਵਾ। ਹਾਲੇਲੂਇਆ। ਅਸੀਂ ਸਾਡੀ ਉੱਨਤੀ ਹੁੰਦੀ, ਸਾਡਾ ਆਤਮਾ ਵਾ- ਕੀ ਲਿਖਿਆ ਫਿਰ ਪੜਾਂਗੇ ਦੁਬਾਰਾ ਪੁੱਤ।
ਇਸ ਲਈ ਕੋਈ ਨਹੀਂ ਸਮਝਦਾ ਹੈ, ਪਰ ਉਹ ਆਤਮਾ ਵਿੱਚ ਭੇਦ ਦੀਆਂ ਗੱਲਾਂ ਕਰਦਾ ਹੈ।
ਕੋਈ ਨਹੀਂ ਸਮਝਦਾ। ਅੱਗੇ। ਪਰ ਉਹ ਆਤਮਾ ਦੇ ਵਿੱਚ ਭੇਦ ਦੀਆਂ ਗੱਲਾਂ ਕਰਦਾ ਤੁਹਾਡੇ ਨਾਲ। ਹਾਲੇਲੂਇਆ। ਅੱਗੇ।
ਪਰ ਉਹ ਜਿਹੜਾ ਅਗੰਮ ਵਾਕ ਕਰਦਾ ਹੈ, ਉਹ ਲਾਭ ਅਤੇ ਉਪਦੇਸ਼ ਦੀ ਤਸੱਲੀ ਦੀਆਂ ਗੱਲਾਂ ਮਨੁੱਖ ਨਾਲ ਕਰਦਾ ਹੈ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹਾਂ, ਫਿਰ ਬੋਲੋ।
ਜਿਹੜਾ ਪਰਾਈ ਭਾਖਿਆ ਬੋਲਦਾ ਹੈ, ਉਹ ਆਪ ਹੀ ਲਾਭ ਲੈਂਦਾ ਹੈ।
ਬਸ ਬਸ। ਕੀ ਕਹਿ ਲਿਖਿਆ ਚ ਆਂਦਾ ਜਿਹੜਾ ਪਰਾਈ ਭਾਖਿਆ ਬੋਲਦਾ ਹੈ, ਉਹ ਕੀ ਆ? ਆਪ ਹੀ। ਇਹ ਤੁਹਾਡੀ ਗੈਰ ਭਾਸ਼ਾ ਵਧਣੀ ਆ ਹੁਣ।